ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਬਣਾਈ ਹੈ ਦਾਲ, ਉਹ ਵੀ ਬਿਨਾਂ ਤੜਕੇ ਤੋਂ। ਦੇਖੋ ਕਿੰਨੀ ਵਧੀਆ ਦਿਖ ਰਹੀ ਆ, ਹਨਾ? ਤੇ ਆਓ ਆਪਾਂ ਇਹਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਦਾਲ ਲਈ, ਉਹਨੂੰ ਚੰਗੀ ਤਰ੍ਹਾਂ ਧੋ ਲਿਆ ਸੀ ਪਾਣੀ ਦੇ ਨਾਲ। ਇੱਥੇ ਮੈਂ ਇੱਕ ਕੌਲੀ ਦਾਲ ਦੀ ਲਈ ਆ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਧੋ ਲਿਆ ਸੀਗਾ। ਉਸ ਤੋਂ ਬਾਅਦ ਆਪਾਂ ਲਏ ਸੀਗੇ ਪਿਆਜ਼, ਜਿਨ੍ਹਾਂ ਨੂੰ ਆਪਾਂ ਲੰਬਾ ਲੰਬਾ ਕੱਟ ਲਿਆ ਸੀਗਾ, ਤੇ ਨਾਲ ਹੀ ਆਪਾਂ ਟਮਾਟਰ ਲਏ ਸੀਗੇ, ਠੀਕ ਆ। ਤੁਸੀਂ ਆਪਦੇ ਅਕੋਰਡਿੰਗ ਕੱਟ ਸਕਦੇ ਹੋ, ਜਿੱਦਾਂ ਦਾ ਤੁਸੀਂ ਤੜਕਾ ਦਾਲ ਨੂੰ ਲਾਉਂਦੇ ਹੋ ਉਸ ਟਾਈਪ ਨਾਲ, ਹੈ ਨਾ। ਤੇ ਫਿਰ ਮੈਂ ਇੱਥੇ ਇੱਕ ਹਰੀ ਮਿਰਚ ਪਾਈ ਆ। ਲਸਣ ਮੈਂ ਪਾਉਂਦੀ ਨਹੀਂ ਗੀ, ਗਰਮੀ ਆ, ਬੱਚਿਆਂ ਲਈ ਸੈੱਟ ਨਹੀਂ ਹੁੰਦਾ ਤਾਂ ਕਰਕੇ, ਤੇ ਤੁਸੀਂ ਚਾਹੋ ਤਾਂ ਪਾ ਸਕਦੇ ਹੋ ਇੱਥੇ ਹੀ, ਠੀਕ ਹੈ। ਹੁਣ ਆਪਾਂ ਜਿੰਨੀ ਦਾਲ ਲਈ ਆ, ਉਦੋਂ 3 ਗੁਣਾ ਆਪਾਂ ਪਾਣੀ ਪਾਉਣਾ ਇਹਦੇ ਵਿੱਚ। ਤੁਸੀਂ ਇੱਕ ਵਾਰੀ ਪਾ ਲਓ ਚਾਹੇ ਦੋ ਵਾਰੀ ਪਾ ਲਓ, ਮੈਂ ਦੋ ਵਾਰੀ ਪਾਉਂਗੀ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਇੱਕ ਚਮਚ ਜੀਰੇ ਦਾ ਐਡ ਕਰਤਾ, ਨਾਲ ਹੀ ਪਾਤਾ ਆਪਾਂ ਨੇ ਗਰਮ ਮਸਾਲਾ, ਨਮਕ, ਹਲਦੀ ਤੇ ਇਹਦੇ 'ਚ ਥੋੜ੍ਹਾ ਜਿਹਾ ਆਪਾਂ ਧਨੀਆ ਪਾਊਡਰ ਵੀ ਪਾਇਆ, ਠੀਕ ਹੈ। ਤੇ ਹੁਣ ਦੇਖੋ, ਆਪਾਂ ਇਹਦੇ ਵਿੱਚ 1 ਤੋਂ 2 ਚਮਚੇ ਦੇਸੀ ਘਿਓ ਦੇ ਜ਼ਰੂਰ ਪਾਵਾਂਗੇ। ਜੇ ਤੁਸੀਂ ਇਹ ਚੀਜ਼ ਇਕੱਲੀ ਨੋਰਮਲ ਦਾਲ ਵੀ ਬਣਾ ਰਹੇ ਨਾ, ਤਾਂ ਵੀ ਦੇਸੀ ਘਿਓ ਪਾ ਕੇ ਬਣਾਇਓ ਤਾਂ ਦਾਲ ਬਹੁਤ ਟੇਸਟੀ ਬਣਦੀ ਹੈ। ਹੁਣ ਬਚਿਆ ਵਾ ਪਾਣੀ ਵੀ ਮੈਂ ਪਾਤਾ ਏ ਤੇ ਇਹਨੂੰ ਬੰਦ ਕਰ ਦੇਵਾਂਗੇ ਕੁੱਕਰ ਨੂੰ। ਕੁੱਕਰ ਨੂੰ ਬੰਦ ਕਰਕੇ ਜਦੋਂ ਸੀਟੀ ਦੀ ਆਵਾਜ਼ ਜਿਹੀ ਆਉਣ ਲੱਗੂਗੀ ਨਾ, ਉਸ ਟਾਈਮ 'ਤੇ ਮੈਂ ਗੈਸ ਆ ਜਿਹੜੀ ਬੰਦ ਕਰ ਦੂੰ, ਮਤਲਬ ਸਿਮ ਕਰ ਦੂੰਗੀ। ਤੇ ਫਿਰ ਉਹਨੂੰ ਬਿਨਾਂ ਸੀਟੀ ਲਵਾਏ, ਜਾਣੀ ਕਿ ਸਿਮ 'ਤੇ ਹੀ ਮੈਂ ਉਹਨੂੰ ਤੇ ਪੂਰਾ ਮਤਲਬ ਜਿਵੇਂ ਕਹਿ ਲਓ ਹਾਰੇ ਵਾਂਗੂ ਪੌਣਾ ਘੰਟਾ ਪਕਾਉਂਗੀ, ਠੀਕ ਹੈ। ਤੇ ਉਸ ਤੋਂ ਬਾਅਦ ਖੋਲ੍ਹ ਕੇ ਦੇਖਾਂਗੇ ਤਾਂ ਆਪਣੀ ਦਾਲ ਹੈ ਜਿਹੜੀ ਬਣ ਕੇ ਬਿਲਕੁਲ ਤਿਆਰ ਹੋ ਜੂਗੀ। ਤੁਸੀਂ ਵੀ ਇਸ ਤਰੀਕੇ ਦੇ ਨਾਲ ਬਿਨਾਂ ਤੜਕੇ ਤੋਂ ਦਾਲ ਬਣਾ ਕੇ ਤਿਆਰ ਕਰ ਸਕਦੇ ਹੋ। ਦੇਖੋ, ਦਾਲ ਬਣ ਕੇ ਬਿਲਕੁਲ ਰੈਡੀ ਆ। ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ ਤੇ ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.